ਓਏ, ਇਹ ਕੀ ਕਰਨਾ? ਯਾ ਰਹੀਮ ਯਾ ਕਰੀਮ ਵਾਹਦਹੂ ਵਾਹਿਗੁਰੂ। ਓ ਪਠਾਣਾ, ਇਹ ਫਕੀਰ ਦੀ ਆਪਣੀ ਬਾਤ ਹੈ, ਫਕੀਰ ਦਾ ਆਪਣਾ ਲਿੰਕ ਹੈ। ਓ ਤੂੰ ਫਕੀਰ ਏਂ, ਰਮਜ਼ਾਨ ਸ਼ਰੀਫ ਦਾ ਮਹੀਨਾ, ਤੂੰ ਖਾਂਦਾ ਫਿਰਨਾ, ਕੱਛਾਂ ਤੇਰੀਆਂ ਵਧੀਆਂ ਨੇ, ਨਹੁੰ ਵਧੇ ਨੇ, ਦਾੜ੍ਹੀ ਵਧੀ ਏ, ਤੂੰ ਆਹਨਾ ਮੈਂ ਫਕੀਰ ਹਾਂ, ਤੈਨੂੰ ਨਮਾਜ਼ ਆਉਂਦੀ? ਆਪ ਫਰਮਾਉਣ ਲੱਗੇ, ਜਿਹੜੀਆਂ ਪੰਜ ਤੂੰ ਪੜ੍ਹਨਾ ਏਂ, ਉਹਨਾਂ ਚੋਂ ਕੋਈ ਸੁਣਾਵਾਂ ਜਾਂ ਜਿਹੜੀ ਮੈਨੂੰ 2.5 ਲੱਖ ਯਾਦ ਏ, ਉਹਨਾਂ ਚੋਂ ਕੋਈ ਸੁਣਾਵਾਂ?
ਸੁਬਹਾਨ ਅੱਲਾਹ।
ਓਏ ਤੈਨੂੰ 2.5 ਲੱਖ ਨਮਾਜ਼? ਹਾਂ। ਜਿਹੜੀ ਨਬੀ ਨੇ ਪੜ੍ਹੀ ਏ ਉਹ ਸੁਣਨੀ, ਜਿਹੜੀ ਅਲੀ ਨੇ ਪੜ੍ਹੀ ਏ ਉਹ ਸੁਣਨੀ, ਜਿਹੜੀ ਹਸਨ ਨੇ ਪੜ੍ਹੀ ਏ ਉਹ ਸੁਣਨੀ, ਜਿਹੜੀ ਹੁਸੈਨ ਨੇ ਪੜ੍ਹੀ ਏ ਉਹ ਸੁਣਨੀ, ਜਿਹੜੀ ਅਲੀ ਅਸਗਰ ਨੇ ਪੜ੍ਹੀ ਏ ਉਹ ਸੁਣਨੀ, ਜਿਹੜੀ ਕਾਸਮ ਨੇ ਪੜ੍ਹੀ ਏ ਉਹ ਸੁਣਨੀ, ਜਾਂ ਜਿਹੜੀ ਨੌਸ਼ੋ ਨੇ ਪੜ੍ਹੀ ਏ ਉਹ ਸੁਣਨੀ, ਜਿਹੜੀ ਗੰਜ ਸ਼ੱਕਰ ਨੇ ਪੜ੍ਹੀ ਏ ਉਹ ਸੁਣਨੀ, ਜਾਂ ਜਿਹੜੀ ਸਾਈਂ ਅੱਲਾ ਦਿੱਤਾ ਸਾਹਿਬ ਨੇ ਪੜ੍ਹੀ ਉਹ ਸੁਣਨੀ, ਜਾਂ ਜਿਹੜੀ ਮੇਰੇ ਪੀਰ ਨੇ ਪੜ੍ਹੀ ਉਹ ਸੁਣਨੀ, ਜਾਂ ਜਿਹੜੀ ਮੈਂ ਪੜ੍ਹੀ ਉਹ ਸੁਣਨੀ। ਆਖਣ ਲੱਗਿਆ, ਪਹਿਲੀ ਨਮਾਜ਼ ਸੁਣਾ ਓਏ। ਹਜ਼ੂਰ ਆਪ ਪਹਿਲੀ ਨਮਾਜ਼ ਸੁਣਾਉਂਦੇ ਨੇ। ਤਨ ਦੁਕਾਨ ਤੇ ਹੁਸਨ ਲਲਾਰੀ, ਤਨ ਦੁਕਾਨ।